ਲਾ ਲਿਆ ਡੇਕ ਤੋਂ ਉੱਥੋਂ ਤੋਂ। ਦੂਜਾ ਸੰਘਾ ਸਾਹਿਬ ਜਾ ਰਹੇ ਨੇ, ਸੰਘਰਸ਼ ਤੇ ਜਾਣਗੇ। ਇੱਥੇ ਹੋ ਪਿਆ, ਇਹ ਆ ਪਿਆ ਸੰਘਾ ਸਾਹਿਬ ਭੇਜਣੇ। ਮੈਂ ਚੱਲ ਨੂੰ ਉੱਥੋਂ ਥੱਲੇ ਐਂ ਸਾਲ ਛਾਲ ਮਾਰਿਆ ਬੋਲੀ ਐ। ਸੰਘਾ ਸਾਬ ਸ਼ਕਤੀਮਾਨ ਤਾਂ ਦੇਖਦੇ ਹੋ ਤੁਸੀਂ। ਛੱਡ ਦੇ, ਛੱਡ ਦੇ ਛਾਲ। ਨਹੀਂ ਛੱਡ ਦੇ ਛਾਲ ਯਾਰ, ਭਾਵੇਂ ਸਪਾਈਡਰਮੈਨ ਤਾਂ ਦੇਖਦਾ ਰਿਹਾ ਛੋਟਾ ਹੁੰਦਾ ਤੂੰ। ਪਲਾਮਾ ਜੰਗਲ ਜੰਗਲਾਂ 'ਚ ਗਿਆ ਹੈ ਸੰਘਾ ਸਾਹਿਬ ਪਤੰਗ ਲੈਣ। ਉਹ ਤਾਂ ਇਹ ਦੁਕਾਨ ਤੇ ਹੀ ਡਾਕਟਰ ਹੈ, ਇਹ ਕੰਪਾਊਂਡਰ। ਮਗਰ ਨਾ ਪੈ ਜੇ ਕੋਈ। ਚੱਕ ਕੋਈ ਮਿਲ ਗਿਆ, ਮਿਸ਼ਨ ਕੰਪਲੀਟ। ਦੇਖ ਕੇ ਕਿਤੇ ਮੁੱਦੋ ਮੂੰਹ ਪਏ ਤਰਾਈਆਂ ਚ। ਮਿਲ ਗਿਆ ਡੋਰ ਕਿੰਨੀ ਕਾ ਇੱਥੇ ਹੀ ਖ- ਇਕੱਠੀ ਕਰ ਲੈ ਖੜ ਕੇ। ਇੱਕ ਆਵੇ ਇਹ ਤਾਂ ਉੱਥੋਂ ਉੱਚੋਂ ਲਾਇਆ, ਬਹੁਤ ਉੱਚੋਂ ਲਾਇਆ ਰੂੜਾਣੀ ਤੋਂ ਮਸਾਂ। ਇੱਕ ਉੱਧਰ ਪਤੰਗ ਚੜਾ ਰਿਹਾ ਬੀਰੀ। ਉਹ ਪਤੰਗ ਤਾਂ ਮੈਨੂੰ ਲੱਗਦਾ ਨੇ ਤੋੜ ਤੋੜਤਾ, ਉਹ ਦਿੰਦੀ ਨਹੀਂ। ਆ ਗਿਆ। ਡੋਰ ਤਾਂ ਇਕੱਠੀ ਕਰ ਲਓ ਜੀ ਸੰਘਾ ਸਾਹਿਬ। ਕਿ ਸੰਘਾ ਸਾਹਿਬ ਪਤੰਗ ਲੈ ਕੇ। ਖਾਸੀ ਆ ਡੋਰ ਓਏ ਹੈ? ਕਿਹੜੇ ਰੰਗ ਦੀ ਹੈ? ਗੁਲਜਨਾ ਪਾ ਦੀ।
ਗੁਲਾਬੀ।
ਹੇ ਹੱਡੀ ਜਿਹੀ ਕਿੱਥੇ ਤੇਰੀ ਓਏ? ਚੱਕ ਇੱਧਰ। ਕਿੱਥੇ ਗਈ ਹੱਡੀ, ਕਿੱਥੇ ਤੇਰੇ ਨੱਕ ਦੀ? ਲੈ ਆ ਗਿਆ, ਕਹਿੰਦਾ ਮੇਰਾ ਪਤੰਗ ਹੈ ਓਏ। ਕੇਵਲੀ ਵਾਲਾ ਘਰੇ ਜਾ, ਉਧਰ ਦੀ ਆਇਆ, ਗਰਾਊਂਡ ਚ ਆ ਜਾ, ਉਧਰ ਦੇ ਬਾਗ ਤੈਨੂੰ ਪਤੰਗ। ਗਰਾਊਂਡ ਚ ਆ ਜਾ, ਉਧਰ ਦੀ ਗਰਾਊਂਡ ਚ ਆ ਜਾ। ਹੈ ਉਰੋਂ ਦੀ ਕਿੱਥੋਂ ਆ ਗਿਆ? ਉਰੋਂ ਦੀ ਤੈਨੂੰ ਕੌਣ ਚੜਾਊਗਾ? ਲੈ ਐ ਉੱਤੇ ਨੇ ਚੜੀਣਾ ਭਾਵੇਂ ਦੀ ਜੰਗਲਾਂ ਚ ਰਿਹਾ ਹੋਇਆ ਕਿ ਮੋਗਲੀ ਆਏ, ਮੋਗਲੀ ਬਣਾ ਖੜਾ ਹੈ। ਹਾਂ, ਇਹਨੂੰ ਐ ਧਰ, ਆ ਜਾ। ਹੈ ਦੇਖੀ ਜਾ ਫਿਰ ਅਸੀਂ ਕੀ ਕਰੀਏ, ਇਹ ਤਾਂ ਟੁੱਟ ਗਿਆ ਹੁਣ, ਸਾਡਾ ਹੋ ਗਿਆ। ਚੱਲ ਖੇਡ। ਗਾਲ ਤਾਂ ਇਹੀ ਕੱਢੂ ਨੂੰ ਕੋਈ ਨਾ, ਹੱਥ ਨੇ ਦੁੱਧ ਲੈਣਾ ਉਦੋਂ ਵੱਢੂ ਸਾਲੇ ਤੈਨੂੰ। ਗਾ ਸਾਹਿਬ ਮੈਨੂੰ ਲੱਗਦਾ ਛੋਟੇ ਹੁੰਦੇ ਮੋਗਲੀ ਦੇਖਦੇ ਰਹੇ ਨੇ ਹੈਂ ਓਏ। ਹੁਣ ਆਪਾਂ ਆਇਆ ਕੋਈ ਸੁੰਡੀ ਲੜਾ ਲਈ। ਇੱਧਰ ਕੀ ਆ? ਆਇਆ ਲੰਘਿਆ ਹੌਲੀ ਹੌਲੀ। ਸਟਾਕ ਇੱਧਰ ਪਿਆ, ਆ ਜਾ। ਹਾਂ ਦੇ ਦੀਨਾ ਨਹੀਂ, ਐਡੀ ਉੱਚੀ ਹੈ। ਕੀ ਹੋ ਗਿਆ?
ਖੜੀ ਰਹੋ।
ਬੋਲ ਜਾਣਾ। ਹੈਲੋ ਗਾਇਸ ਐਂਦਾ ਕਹਦੇ। ਸੰਘਾ ਸਾਹਿਬ ਪਤੰਗ ਕਿੱਥੇ ਕਾ ਹੈ? ਦਿਖਣੀ ਨਹੀਂ ਹੁਣ। ਉਹ ਤੀ ਓਏ, ਅਰੇ ਆ ਤੀ।
ਦੀਂਦਾ ਨਹੀਂ ਐਵੇਂ ਤਾਂ। ਕਿੰਨੀ ਕੁ ਡੋਰ ਹੈ?
ਠੀਕ ਹੈ। ਆਹ ਦੇਖ ਪਤੰਗ ਆਹ ਉਰੇ ਛੇ ਤੇਰੀ ਸਿੱਧੀ ਵਾਲਾ ਪਤੰਗ ਦੀ ਡੋਰ ਐ ਇੱਧਰ ਦੀ।
ਕਿਹੜੀ ਕੰਪਨੀ ਦੀ ਹੈ? ਹਾਂ, ਐ ਪਤੰਗਾਂ ਨੇ ਲੁੱਟ ਲਏ ਪਤੰਗ। ਕੋ ਸਾਹਿਬ ਉਹ ਧੋਰੇ ਨੇ ਮੂੰਹ। ਪਾਣੀ ਵੀ ਪੀ ਲਈ ਓਏ। ਇੱਧਰ ਬੰਨੀ ਦੇਖ ਕਾਹਦੇ ਨਾਲ ਹੈ ਡੋਰ।
ਅੰਡੇ ਦੇਖ ਓਏ, ਉਹ ਭਾਗ ਗਿਆ ਅੰਡਾ।
ਆਇਆ ਹੁਣ ਇੱਧਰ ਕਿੱਧਰ ਭੱਗ ਗਿਆ? ਲਊ ਮੈਂ ਉੱਚੀ ਤਾਂ ਦੇਖ ਲੈ ਕਿੰਨੀ ਆ।
ਉਦੋਂ ਵੀ ਨਹੀਂ ਕੀਤੀ ਜਿਹੜਾ ਉਹਦੇ ਆਪਣੇ ਕਰੇ ਤੀ ਥੋੜਾ ਜਿਹਾ ਤਾਂ ਘੱਟ।
ਕਿਹੜਾ? ਨਾ, ਉਹ ਤਾਂ ਛੋਟੇ ਦੀ ਘੱਟ ਦੀ ਨਾ, ਇਹਦਾ ਬਹੁਤ ਉੱਚੀ ਐ। ਚੜਖੜੀ ਦੀ ਡੋਰ ਲੈ ਕੈਮਰੇ ਚ ਮਾ ਮਾੜਾ ਨਹੀਂ ਨਾ ਦੇ। ਆ ਤੀ ਉਰੇ ਆ ਤੀ ਇਹਦੇ
ਉਹ ਜ਼ੂਮ ਵਾਲੇ ਕੈਮਰੇ ਨਾਲ ਕਰਕੇ ਦੇਖ।
ਬਹਿ ਕੇ ਸੰਘਾ ਸਾਹਿਬ। ਪਤੰਗ ਕਿੱਥੇ ਜੀ? ਇੱਥੇ ਬੰਨਿਆ ਹੋਇਆ ਹੈ। ਪਤੰਗ ਦਿਖਾਈਏ ਕਿੱਡੀ ਕੁ ਦੂਰ ਹੈ। ਆ ਤੀ ਆ ਤੀ ਇਹਦੇ ਆ ਫਿਰਦਾ ਹੈ। ਇਹਨੂੰ ਦੂਰ ਕਰਦੇ ਹੁਣ। ਇਹ ਉਹ ਹੋ ਗਿਆ ਪਤੰਗ ਮੜਾ ਹੀ ਦਿੰਦਾ।
ਇਹ।
ਆਰ ਬੰਨ ਤਾਂ ਆ ਜਾਂਦੀਆਂ ਡੋਰਾਂ ਦੇ। ਐ ਬੱਠਾ ਜਿਵੇਂ ਮੈਂ ਐਸ ਬੀ ਆਈ ਬੈਂਕ 'ਚ ਲੱਗਿਆ ਹੁੰਦਾ ਹੈ।